ਇਹ ਜੀ ਕੱਲ ਮਿਤੀ 7/7/25 ਨੂੰ ਰਾਤ ਕੋਈ 11:30 ਵਜੇ ਦੇ ਕਰੀਬ ਸ਼ਿਵਾ ਇਨਕਲੇਵ ਦੇ ਵਿੱਚ ਮਕਾਨ ਨੰਬਰ ਕੋਠੀ ਨੰਬਰ 186 ਦੇ ਵਿੱਚ ਜਿਹੜੀ ਸਰਦਾਰ ਕੁਲਵਿੰਦਰ ਸਿੰਘ ਸਾਬਕਾ ਸਰਪੰਚ ਸੈਦੂਪੁਰ ਵਾਲੇ, ਉਹਨਾਂ ਨੇ ਰਿਹਾਇਸ਼ ਰੱਖੀ ਹੋਈ ਸੀ ਤੇ ਲਾਗੇ ਹੀ 185 ਨੰਬਰ ਜਿਹੜੀ ਕੋਠੀ ਦੇ ਵਿੱਚ ਗੁਆਂਢੀ ਉਹਨਾਂ ਦੇ ਜਿਹੜਾ ਵਾ ਸ਼ੁਭਮ ਸਹਿਜਪਾਲ, ਜੋ ਕਿ ਪਿੱਛੋਂ ਫਿਲੌਰ ਦਾ ਰਹਿਣ ਵਾਲਾ ਵਾ, ਤੇ ਉਹਨੇ ਇੱਥੇ ਆਪਣੀ ਜਿਹੜੀ ਵਾਈਫ ਹੈ ਕਿਰਨਦੀਪ ਕੌਰ ਦੇ ਨਾਲ ਇੱਥੇ 185 ਨੰਬਰ ਕੋਠੀ ਦੇ ਵਿੱਚ ਰਿਹਾਇਸ਼ ਰੱਖੀ ਸੀ। ਇਹਨਾਂ ਦਾ ਕੋਈ ਗੱਡੀ ਦੀ ਲਾਉਣ ਤੋਂ ਪਹਿਲਾਂ ਆਪਸ ਵਿੱਚ ਤਕਰਾਰਬਾਜ਼ੀ ਚੱਲਦੀ ਸੀ। ਕੱਲ ਇਹਨਾਂ ਨੇ ਤਕਰਾਰਬਾਜ਼ੀ ਥੋੜ੍ਹੀ ਜਿਹੀ ਵਧਣ ਕਾਰਨ ਇਹਨਾਂ ਨੇ ਜਿਹੜਾ ਵਾ ਉੱਥੇ ਜਿਹੜਾ ਸ਼ੁਭਮ ਆ, ਉਹਨੇ ਆਪਣੇ ਦਸਤੀ ਰਿਵਾਲਵਰ ਦੇ ਨਾਲ, ਪਿਸਟਲ ਦੇ ਨਾਲ ਜਿਹੜਾ ਆ ਕੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਜਿਸ ਨਾਲ ਜਿਹੜੀ ਆ ਪ੍ਰਵਿੰਦਰ ਸਿੰਘ ਜਿਹੜਾ ਸਾਬਕਾ ਸਰਪੰਚ ਦੀ ਮੌਤ ਹੋ ਗਈ ਹੈ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਤੇ ਕਿਉਂ ਕਾਰਨ ਹੈ?
ਜਿਹੜੀ ਡੈੱਡ ਬੋਡੀ ਦੇ ਸਾਨੂੰ ਜਿਹੜੀਆਂ ਡੈੱਡ ਬੋਡੀ ਨੂੰ ਚੈੱਕ ਕੀਤਾ, ਉਹਦੇ ਮੁਤਾਬਕ ਉਹਨਾਂ ਨੂੰ ਦੋ ਗੋਲੀਆਂ ਲੱਗੀਆਂ ਜੀ। ਇੱਕ ਸੱਜੇ ਮੋਢੇ ਦੇ ਉੱਤੇ ਆ ਤੇ ਇੱਕ ਜਿਹੜੀ ਆ ਖੱਬੇ ਪਾਸੇ ਠੋਡੀ ਤੇ ਲੱਗੀ ਆ ਜੀ। ਬਾਕੀ ਇਸ ਤੋਂ ਇਲਾਵਾ ਜਿਹੜੀ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਜੀ, ਸੀਸੀਟੀਵੀ ਫੁਟੇਜ ਦੇ ਵਿੱਚ ਜੋ ਵੀ ਸਾਹਮਣੇ ਆਏਗਾ ਉਸ ਮੁਤਾਬਕ ਜਿਹੜੀ ਆ ਨੈਕਸਟ ਕਾਰਵਾਈ ਤਫਤੀਸ਼ ਜਾਰੀ ਹੈ ਜੀ।
ਸਰ, ਕਹਿੰਦੇ ਜਿਹੜਾ ਬੰਦੇ ਨੇ ਜਿਹਨੇ ਗੋਲੀਆਂ ਚਲਾਈਆਂ ਉਹ ਗੈਂਗਸਟਰ ਹੈ ਜੀ?
ਨਹੀਂ, ਇਸ ਬਾਰੇ ਸਾਨੂੰ ਅਜੇ ਕੋਈ ਇਨਫੋਰਮੇਸ਼ਨ ਨਹੀਂ ਗੀ ਗੈਂਗਸਟਰ ਬਾਰੇ, ਨਾ ਹੀ ਉਹਦੇ ਰਿਕਾਰਡ ਬਾਰੇ ਸਾਨੂੰ ਕੋਈ ਪਤਾ, ਕਿਉਂਕਿ ਇੱਥੇ ਉਹ ਆਪਣੀ ਵਾਈਫ ਦੇ ਨਾਲ ਇੱਥੇ ਰਹਿ ਰਿਹਾ ਸੀ।
ਅੱਛਾ, ਤੇ ਇਹ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਜੀ ਸਰਪੰਚ ਸਾਹਿਬ?
ਇਹ ਜੀ ਹੁਣ ਸਾਨੂੰ ਪਤਾ ਲੱਗਾ ਵੀ AkaliDal ਨੂੰ ਬਿਲੋਂਗ ਕਰਦੇ ਸੀ ਤੇ ਸੁਬਾਹ ਤਾਂ ਹੁਣ ਹੀ ਪਤਾ ਲੱਗਾ ਜੀ ਸਾਨੂੰ ਵੀ AkaliDal ਨੂੰ ਬਿਲੋਂਗ ਕਰਦੇ ਸੀ।
ਅੱਛਾ, ਤੇ ਕੀ ਕਾਰਵਾਈ ਅਮਲ 'ਚ ਲਿਆਂਦੀ ਹੁਣ?
ਅਸੀਂ ਜੀ ਪਹਿਲਾਂ ਤੇ ਇਸ ਸੰਬੰਧੀ 302 ਜਾਂ ਜਿਹੜਾ ਕੇਸ ਰਜਿਸਟਰ, ਜਿਹਨੂੰ ਹੁਣ 103(1) BNS ਕਹਿੰਦੇ, ਉਹਦੇ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕਰਕੇ 25 27 54 59 ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਜੀ। ਰਾਤ ਹੀ ਮੁਕੱਦਮਾ ਦਰਜ ਕਰਕੇ ਜਿਹੜਾ ਵਾ ਅਗਲੀ ਤਫਤੀਸ਼ ਅਮਲ ਵਿੱਚ ਲਿਆ ਰਹੇ ਨੇ।
ਤੇ ਦੋਸ਼ੀ ਨੂੰ ਫੜਿਆ ਜਾਏਗਾ ਜੀ?
ਡੈੱਡ ਬੋਡੀ ਜਿਹੜੀ ਹੈ ਪੋਸਟਮਾਰਟਮ ਲਈ ਕਰ ਰਹੇ, ਦੋਸ਼ੀ ਨੂੰ ਇੱਕ ਅੱਧੇ ਦਿਨ ਦੇ ਵਿੱਚ ਫੜ ਲਿਆ ਜਾਏਗਾ।
ਮਾਮਲਾ ਕੁਛ ਨਹੀਂ, ਇਹ ਕੋਈ ਆਪਣਾ ਵੈਸੇ ਰੰਜਿਸ਼ ਰੱਖਦੇ ਸੀ, ਜਿੱਦਾਂ ਹੈਗੇ ਤੇ ਗਵਾਂਢੀ ਤੇ ਇਹਨਾਂ ਨੇ ਪਹਿਲਾਂ ਸਾਡੀ ਕਾਰ ਦੇ ਸ਼ੀਸ਼ੇ ਤੋੜੇ ਆ। ਇੱਕ ਵਾਰੀ ਤਾਂ ਕਾਰ ਖੜੀ ਕਰਨ ਤੋਂ ਹੀ ਇਹਨਾਂ ਨੇ ਮਾਮਲਾ ਬਣਾਇਆ ਤੇ ਉਹਦੇ ਤਹਿਤ ਇਹਨਾਂ ਪਹਿਲਾਂ ਸਾਡੀ ਕਾਰ ਦਾ ਸ਼ੀਸ਼ਾ ਤੋੜਿਆ ਤੇ ਉਹ ਦਿਨੇ ਇਹਨਾਂ ਨਾਲ ਗੱਲ ਕਰਾਂਗੇ। ਉਦੋਂ ਇੱਕ ਵਾਰੀ ਝਗੜਾ ਹੋਇਆ ਅੱਜ ਤੋਂ ਮਹੀਨਾ ਪਹਿਲਾਂ ਤੇ ਉਹ 'ਚ ਅਸੀਂ ਦਰਖਾਸਤ ਥਾਣੇ ਦਿੱਤੀ, ਪੁਲਿਸ ਨੇ ਮਤਲਬ ਐਕਸ਼ਨ ਮੁੜ ਕੇ ਨਹੀਂ ਲਿਆ ਕਿ ਚਲੋ ਤੁਹਾਡਾ ਵੀ ਹਨਾ ਨਾ ਕੋਈ ਰਾਜੀਨਾਮਾ ਹੋਇਆ ਨਾ ਕੁਛ ਹੋਇਆ। ਹੁਣ ਮਹੀਨੇ ਬਾਅਦ ਇਹਨਾਂ ਨੇ ਕੀ ਕੀਤਾ ਹੈ ਕਿ ਆਪਣਾ ਫਾਦਰ ਸਾਹਿਬ ਘਰੇ ਹੀ ਆਪਾਂ ਸਾਰੇ ਹਨਾ ਵੀ ਰੋਟੀ ਰਾਟੀ ਰੋਟੀ ਖਾਣ ਡੇ, ਇਹਨਾਂ ਨੇ ਆ ਕੇ ਆਪਣਾ ਬਾਹਰੋਂ ਆਏ ਤੇ ਕਾਰ ਖੜੀ ਕੀਤੀ ਇਹਨਾਂ ਨੇ ਤੇ ਜਿਹੜਾ ਸਹਿਜਪਾਲ ਹੈ ਨਾਂ ਇਹਦਾ, ਉਹਦਾ ਪਿੱਛੋਂ ਇਹ ਦੁਆਬੇ ਦਾ ਸਹਿਜਪਾਲ ਦਾ ਨਾਂ ਇਹਦਾ ਨਕਲੀ ਹੈ, ਫਰਜ਼ੀ ਨਾਂ, ਉਹਦਾ ਸਿੱਧਾ ਨਾਂ ਸ਼ੁਭਮ ਹੈ। ਤੇ ਇਹਨੇ ਇਸ ਲੇਡੀ ਨਾਲ ਵਿਆਹ ਕਰਾਇਆ ਕਿਰਨਪ੍ਰੀਤ ਕੌਰ ਨਾਲ। ਇਹਦੀ ਕੋਲ ਹੀ ਲੇਡੀ ਕੋਲ ਰਹਿੰਦਾ ਤੇ ਇੱਥੇ ਕੋਠੀ ਲੇਡੀ ਦੀ ਹੈ ਜਿਹਦੇ ਵਿੱਚ ਇਹ ਰਹਿੰਦਾ।
ਤੇ ਕੀ ਹੋਇਆ ਅੱਜ ਫਿਰ?
ਇਹਨੇ ਫਿਰ ਆਣ ਕੇ ਫਾਦਰ ਸਾਹਿਬ ਦੇ ਜਦੋਂ ਇਹਨੇ ਪਹਿਲਾਂ ਪੌੜੀ ਸਿੱਟੀ ਆ, ਸਾਹਮਣੇ ਪੌੜੀ ਦੀ ਪਈ ਵੇਖ ਸਕਦੇ, ਇਹ ਆਪਣੇ ਅੱਡੇ ਤੇ ਘਰੇ ਪਈ, ਅੰਦਰ ਧੱਕਾ ਮਾਰ ਕੇ ਉਹ ਸਿੱਟਤੀ। ਇਹ ਫਾਦਰ ਸਾਹਿਬ ਬਾਹਰ ਨਿਕਲੇ, ਇਹਨੇ ਸ਼ੂਟ ਕਰਨਾ ਸਟਾਰਟ ਕਰਤਾ। ਸ਼ੂਟ ਕਰਦੇ ਕਰਦੇ ਫਾਦਰ ਸਾਹਿਬ ਉੱਥੇ ਡਿੱਗ ਪਏ। ਇਹਨੇ ਸੱਤ ਫਾਇਰ ਮਾਰੇ ਆ, ਜਿਨ੍ਹਾਂ ਚੋਂ ਤਿੰਨ ਫਾਇਰ ਫਾਦਰ ਸਾਹਿਬ ਦੇ ਲੱਗੇ ਆ ਤੇ ਉਹ ਮੁੜ ਕੇ ਫਾਦਰ ਸਾਹਿਬ ਦੇ ਹਸਪੀਟਲ ਜਾਂਦੇ ਔਨ ਸਪੋਟ ਡੈਥ ਹੋ ਗਈ। ਤੇ ਜਿਹੜੇ ਵੈਪਨ ਇਹਨੇ ਫਾਇਰ ਕੀਤੇ ਉਹ ਅਨਲੀਗਲ ਵੈਪਨ ਇਹਦੇ ਕੋਲ 2 ਨੰਬਰ ਦਾ।
ਫਿਰ ਉਸ ਤੋਂ ਬਾਅਦ ਫਾਦਰ ਸਾਹਿਬ ਦੇ ਇੱਥੋਂ ਰੈਸਟੋਰੈਂਟ ਤੋਂ ਅਸੀਂ- ਸਾਡਾ ਰੈਸਟੋਰੈਂਟ ਸਾਡੇ ਨਾਲ ਹੀ ਦੇ ਪਾਸ, ਉਹਦੇ ਕਰਕੇ ਨਾ ਮਤਲਬ ਵੀ ਸੇਫਟੀ ਲਈ ਪਾਪਾ ਡਿਫੈਂਸ ਲਈ ਉੱਥੇ ਰੱਖਦੇ ਸੀ ਆਪਣੇ ਕੋਲ ਵੈਪਨ ਵੀ ਆਲ ਵਿੱਚ ਜਾਂ ਪਿੰਡ ਵੀ ਜਾਂਦੇ, ਮਤਲਬ ਕੋਲ ਹੀ ਹੁੰਦਾ ਇਹਨਾਂ ਦੇ। ਤੇ ਫਿਰ ਜਾਣ ਕੇ ਇਹਨੂੰ ਪਤਾ ਸੀ, ਜਾਣ ਕੇ ਵੈਪਨ ਕੱਢ ਕੇ ਲੈ ਗਿਆ ਪਾਪਾ ਨਾਲ।
ਅੱਛਾ, ਨਾਲ ਵੈਪਨ ਵੀ ਲੈ
ਵੈਪਨ ਕੱਢ ਗਿਆ। ਅਸੀਂ ਫਿਰ ਪਾਪਾ ਨੂੰ ਚੱਕਣ ਲੱਗ ਗਏ ਵੀ ਸਾਰੇ ਜਦੋਂ ਅਸੀਂ ਆ ਕੇ ਵੇਖਿਆ, ਦਵਾ ਦਵਾ ਚੱਕ ਕੇ ਗੱਡੀ 'ਚ ਪਾ ਕੇ ਲਗਾ। ਬਲੱਡ ਦੇਖ ਲਓ ਤੁਸੀਂ ਸਾਹਮਣੇ, ਨਿਸ਼ਾਨ ਦੇਖ ਲਓ। ਤੇ ਇੱਥੇ ਕਾਰਨ ਕੁਛ ਨਹੀਂ, ਮਤਲਬ ਕੋਈ ਗੱਲ, ਕੋਈ ਲਾਗਤਬਾਜੀ ਨਹੀਂ, ਕੁਛ ਨਹੀਂ, ਬਸ ਇਹਦੇ ਤਹਿਤ ਹੀ ਇਹਨਾਂ ਨੇ ਕੰਮ ਕਰਤਾ।
ਕਾਰਨ ਕੀ ਰਿਹਾ ਲੜਾਈ ਦਾ?
ਤੇ ਹੱਲਾਸ਼ੇਰੀ ਦੀ ਵਾਈਫ ਦੀ ਪਿਛਲੀ ਵਾਰੀ ਪਹਿਲਾਂ ਇਹਨੇ ਗੱਡੀ ਦੇ ਪਤਾ ਨਹੀਂ ਨਸ਼ੇ ਲੋਰ ਚ ਆਇਆ ਕਿ ਚ ਆਏ ਇਹਨੇ, ਸਾਨੂੰ ਨਹੀਂ ਪਤਾ, ਪਰ ਇਹਦੀ ਵਾਈਫ ਨੇ ਪਿੱਛੋਂ ਜਦੋਂ ਪਿਛਲੀ ਵਾਰ ਜਦ ਇਹ ਸ਼ੀਸ਼ੇ ਤੋੜਤੇ ਗੱਡੀ ਦੇ ਬਾਹਰ ਖੜੀ ਦੇ, ਉਹਦੀ ਵਾਈਫ ਨੇ ਥੋੜੀ ਜਿਹੀ ਹੱਲਾਸ਼ੇਰੀ ਸਾਰੀ ਦੀ ਵਾਈਫ ਦੀ ਹੈ। ਇਹ ਦੋਵਾਂ ਜਣਿਆਂ ਦੇ ਰੰਜ ਜੀਆਂ ਦੀ ਰੰਜਿਸ਼, ਤੀਜਾ ਇਹਨਾਂ ਦੇ ਨਾਲ ਹੈਗਾ ਕੋਈ ਨਹੀਂ।
ਮਾਮਲਾ ਇਦਾਂ ਹੈ ਜੀ, ਇਹ ਜਿਹੜੇ ਇਹਨਾਂ ਦੀ ਲੇਡੀ ਹੈ ਨਾ, ਜਿਹੜੀ ਮਤਲਬ ਇਹਨਾਂ ਦੀ ਵਾਈਫ ਹੀ, ਉਹਦੀ ਰੰਜਿਸ਼ ਵੀ ਮਤਲਬ ਉਹਦਾ ਵੀ ਵਿੱਚ ਬਿਲਕੁਲ ਹੱਥ ਆ ਕਿ ਇਹ ਮਤਲਬ ਰੈਸਟੋਰੈਂਟ ਲਾ ਕੇ ਚੱਲਦਾ ਆ, ਮਤਲਬ ਕਿ ਜੋ ਖਹਿਬਾਜੀ ਕਰਦਾ, ਮਤਲਬ ਜੋ ਗੱਡੀ ਇੱਥੇ ਲਾਈ, ਪਹਿਲਾਂ ਉਹਨੇ ਸ਼ੀਸ਼ੇ ਭੰਨੇ, ਉਹ ਤੋਂ ਬਾਅਦ ਮਹੀਨੇ ਬਾਅਦ ਹੀ ਮਤਲਬ ਫੇਰ ਉਹਨੇ ਮਤਲਬ ਲਾਈਟ ਇੱਥੇ ਕਲੋਨੀ ਦੀ ਸਾਰੀ ਲਾਈਟ ਗਈ ਸੀ ਹਨੇਰੇ ਦਾ, ਉਹਨੇ ਇਸ ਚੀਜ਼ ਦਾ ਫਾਇਦਾ ਚੁੱਕਿਆ ਕਿ ਇਹ ਹਨੇਰੇ ਨੇ ਮੌਕੇ ਦੇ ਉਹ ਸ਼ਰਾਬ ਨਾਲ ਪੀਤੀ ਸੀ, ਪਤਾ ਨਹੀਂ ਕੀ ਨਸ਼ੇ ਦੇ ਵਿੱਚ ਹੈਗਾ ਸੀ। ਉਹ ਅੰਦਰ ਐਂਟਰ ਹੋਇਆ, ਉਹਨੇ 7 ਰਾਉਂਡ ਕੀਤੇ ਆ ਜੀ, ਜੋ ਕਿ ਉਹਨਾਂ ਵਿੱਚੋਂ 3 ਲੱਗੇ ਉਹਨਾਂ ਦੇ।
ਅੱਛਾ, ਮੇਨ ਲੜਾਈ ਕਾਹਦੀ ਹੋਈ ਸੀ ਗੱਡੀ?
ਮੇਨ ਇਹੀ ਕਿ ਗੱਡੀ ਇੱਥੇ ਲੱਗੀ ਸੀ, ਉਹਦੇ ਕਰਕੇ ਵੀ ਮਤਲਬ ਉਹਨੇ ਪਹਿਲਾਂ ਸ਼ੀਸ਼ੇ ਭੰਨੇ ਉਹਦੀ ਵਾਈਫ ਨੇ, ਉਹ ਵੀ ਸਾਡੇ ਕੋਲ ਫੁਟੇਜ ਹੈਗੀ ਹੈ ਇੱਕ ਮਹੀਨਾ ਪਹਿਲਾਂ, ਜੋ ਕਿ ਮਤਲਬ ਇਹ ਨਹੀਂ ਹੁਣ ਪਤਾ ਕਿ ਜਿਹੜੀ ਮਤਲਬ ਉਹਨੇ ਇਸ ਚੀਜ਼ ਦੀ ਉਹਨੇ ਫੇਰ ਰੰਜਿਸ਼ ਕੀਤੀ। ਥਾਣੇ ਉਹਦੀ ਰਿਪੋਰਟ ਕੀਤੀ ਹੈ, ਥਾਣੇ ਉਹ ਪਹੁੰਚਿਆ ਨਹੀਂ। ਉਹਨੇ ਇਹ ਕਿਹਾ ਗਿਆ ਕਿ ਮਤਲਬ ਅਸੀਂ ਇਹਨੂੰ ਮਤਲਬ ਥਾਣੇ ਨਹੀਂ ਵੇਖਾਂਗੇ, ਇਹਨੂੰ ਬਾਅਦ ਵਿੱਚ ਅਸੀਂ ਤਰੀਕੇ ਨਾਲ ਹੀ ਦੇਖਾਂਗੇ। ਇਹ ਵੀ ਚੀਜ਼ ਇਹਨੇ ਬੋਲੀ ਹੈ ਕਿ ਮਤਲਬ ਅਸੀਂ ਥਾਣੇ ਨਹੀਂ ਵੇਖਣਾ ਇਹਨੂੰ, ਬਾਅਦ ਵਿੱਚ ਇਹਨਾਂ ਦੇਖਾਂਗੇ, ਰੰਜਿਸ਼ ਕੱਢਾਂਗੇ।
ਕੀ?